ਓਏ ਉਹ ਮੋਰ ਬੈਠਾ ਵਰਿੰਦਰ ਓਏ।
ਆਹ ਦੇਖੋ, ਇੱਥੇ ਤਾਂ ਜਮਾ ਕੰਮ ਖਤਮ ਵਾਲਾ ਖੇਡ ਬਣੀ ਖੜੀ ਹੈ। ਆਪਸ ਵਿੱਚ ਟੱਕਰ ਨਾ ਖਾ ਜਾਓ ਹੁਣ ਤੁਸੀਂ। ਆ ਦੋਸਤੋ, ਕੋਈ ਭੇਤ ਹੀ ਨਹੀਂ ਆ ਰਿਹਾ ਇਹਨਾਂ ਦਾ, ਉਲਝ ਗਏ ਤਾਂ ਜਮਾਂ ਹੀ।
ਇਹਨਾਂ ਜ਼ਿਮੀਂਦਾਰ ਨੇ ਸਾਨੂੰ ਇਹੋ ਜਿਹੀ ਰੇਹ ਲਿਆ ਕੇ ਦਿੱਤੀ ਆ, ਪਹਿਲਾਂ ਘੋੜਾ ਚਲਾਉਣਾ ਪੈਂਦਾ। ਓਏ ਉਹ ਮੋਰ ਬੈਠਾ ਵਰਿੰਦਰ ਓਏ, ਉਹ ਦੇਖ ਯਾਰ।
ਕਿੱਥੇ? ਹਾਂ ਬੈਠਾ ਓਏ, ਆ ਬੈਠਾ, ਆ ਬੈਠਾ।
ਇਹ ਦੋਸਤੋ ਸਾਨੂੰ ਮੋਰ ਲੱਗ ਰਿਹਾ ਹੈ, ਪਰ ਤੁਹਾਨੂੰ ਨੇੜੇ ਜਾ ਕੇ ਦਿਖਾਵਾਂਗੇ ਕੀ ਹੈ
ਕਿਹੜਾ ਮੋਰ ਇਹ? ਲਓ ਜੀ ਦੋਸਤੋ, ਜੁੜੇ ਰਹੋ ਵਲੌਗ ਦੇ ਨਾਲ, ਦਿਖਾਉਣੇ ਆ ਇਸ ਨੂੰ ਫਿਰ ਮੋਰ ਹੈ ਕਿ ਕੀ ਚੀਜ਼ ਹੈ ਉਹ ਜਿਹੜਾ ਭੁਲੇਖਾ ਪਾ ਰਹੀ ਹੈ ਕਈ ਦਿਨਾਂ ਤੋਂ। ਸਹਿਜ ਮੈਨੂੰ
ਇਹ। ਹੁਣ ਮੇਰੇ ਹਿਸਾਬ ਨਾਲ ਲਫਾਫਾ ਲੱਗ ਰਿਹਾ ਟੰਗਿਆ,
ਚੈੱਕ ਕਰਦੇ ਕੋਲ ਜਾ ਕੇ। ਸਹਿਜ ਤਾਂ ਦਾ ਮੋਰ ਬੈਠਾ ਪਹਿਲਾਂ, ਹੁਣ ਇਹ ਬਦਲ ਗਿਆ ਹੈ। ਚੱਲ ਦੋਸਤੋ, ਕੋਲੇ ਜਾ ਕੇ ਤੁਹਾਨੂੰ ਦਿਖਾਉਣੇ ਆ ਮੋਰ ਆ ਕਿ ਕੀ ਚੀਜ਼ ਹੈ। ਲਓ ਵੀ ਦੋਸਤੋ, ਇੱਥੋਂ ਚੈੱਕ ਕਰੋ, ਗੱਟਾ ਉੱਥੇ ਗਏ ਨਾਲ ਭੁਲੇਖਾ ਪੂਰਾ ਮੋਰ ਦਾ ਹੀ ਪਾਉਂਦਾ।
ਮੋਰ ਦਾ ਭੁਲੇਖਾ ਪੈ ਗਿਆ ਸੀਗਾ ਜੀ, ਪਰ ਹੁਣ ਨੇੜੇ ਆ ਕੇ ਪਤਾ ਲੱਗਿਆ ਇਹ ਕਾਹਦਾ ਭੁਲੇਖਾ ਹੈ।
ਠੀਕ। ਪਾਣੀ ਦਾ ਲੈਵਲ ਜਿਹੜਾ ਆਪਣਾ ਪਈ ਵੇ ਟੋਹਾ ਪੱਟਿਆ ਹੋਇਆ,
ਆਹ ਬਾਈ ਜੀ ਆਪਾਂ ਜਿਹੜੀ ਸੋਲਰ ਛੱਡਦੇ ਹੁੰਦੇ, ਪਾਣੀ ਇੱਥੇ ਨਿਕਲਦਾ, ਉਹਦਾ ਪਾਈਪਲਾਈਨ ਪਾਈ ਵੀ ਆ।
ਤੇ ਇਸ ਤੋਂ ਬਾਅਦ ਆੜ ਚ ਜਾਂਦਾ ਤੇ ਗਾਂਹ ਸੇਮ ਨਾਲ ਤੁਹਾਨੂੰ ਇੱਥੋਂ ਸੇਮ ਨਾਲੇ ਤੱਕ ਦਾ ਟੂਰ ਕਰਾਵਾਂਗੇ।
ਉਧਰ ਬਾਈ ਆ ਗਏ ਰੇਹ ਵਾਲੇ ਚੱਕ ਗੱਤੇ।
ਰੇਹ ਦਾ ਕੰਮ ਚੱਲੀ ਜਾਂਦਾ ਹੈ। ਤੇ ਜੇਕਰ ਚੈਨਲ ਤੇ ਆਏ ਹੋ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਸੋਲਰਾ ਚੱਲੀ ਨਹੀਂ, ਬੱਦਲ ਬਾਈ ਬਾਹਲੀ ਆ। ਸੂਰਜ ਦੇਵਤਾ ਨਿਕਲਣ ਤੇ ਸੋਲਰ ਮੋਟਰ ਚੱਲੇ ਤੇ ਦੂਜੀ ਲਾਈਟ ਚੱਲੀ ਜਾਂਦੀ ਹੈ ਆਪਣੀ, ਉਹ ਦੋ ਮੋਟਰਾਂ ਚੱਲੀ ਜਾਂਦੀਆਂ।
ਪਾਣੀ ਦੀ ਗੱਲ ਕਰੀਏ, ਇੱਧਰ ਦੇਖੋ ਪਾਣੀ ਦਾ ਚਿੱਕੜ ਦਾ ਫੁੱਲ ਹੈ। ਆਹ ਟੋਏ 'ਚ ਪਾਣੀ ਤੁਸੀਂ ਲਾ ਲਓ ਹਿਸਾਬ
ਵੀ ਅੱਧਾ ਫੁੱਟ ਤੇ ਜਾ ਵੜਿਆ।
ਅੱਧਾ ਫੁੱਟ ਇੰਨਾ ਕੁ। ਇੱਧਰਲੇ ਟੋਏ 'ਚ ਆ ਜਾਓ, ਆਪਣੇ ਨਾਲ ਚੈੱਕ ਕਰਾਉਣੇ ਤੁਹਾਨੂੰ। ਇਹਦੇ 'ਚ ਫੁੱਟ ਕਿਤੇ ਲਾ ਲਓ ਜੀ, ਫੁੱਟ ਕਿਤੇ ਪਾਣੀ ਫੁੱਟ ਦਾ ਲਾ ਲਓ ਬਾਈ ਜੀ। ਆਹ ਵੇਖੋ ਨੇੜੋਂ ਕਰਕੇ ਤਾਂ ਫੁੱਟ ਤੋਂ ਵੀ ਥੋੜਾ ਜਿਹਾ ਮੰਨ ਲਓ ਘੱਟ ਹੀ ਹੈ, ਚਾਰ ਕੁ ਉਂਗਲਾਂ ਉੱਤੇ ਹੈ।
ਠੀਕ ਹੈ ਜੀ। ਤੇ ਇੱਧਰ ਪਾਈ ਜਾਂਦੇ ਆ ਬਾਈ ਰੇਹ, ਆਉਂਦੇ ਕਹਿੰਦੇ ਰੇਹ ਵਾਲੇ ਬਾਈ ਖਲਿਆਰੀ ਤੁਰੇ ਹੁੰਦੇ ਰੇਹ। ਲਓ ਵੀ ਦੋਸਤੋ, ਹੁਣ ਪੂਰਾ ਹੀ ਪਤਾ ਲੱਗੀ ਜਾਂਦਾ ਆ ਵਿੱਚ ਕੁਛ ਉੜੇ ਜਮਾਂ ਮੱਚ ਗਏ ਆ ਕਣਕ ਦੇ। ਆਹ ਦੇਖੋ, ਇੱਥੇ ਤਾਂ ਜਮਾਂ ਕੰਮ ਖਤਮ ਵਾਲਾ ਖੇਡ ਬਣੀ ਖੜੀ ਹੈ। ਆਹ ਦੋ ਕਿੱਲੇ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਕੰਮ ਖਰਾਬ ਹੋ ਗਈ, ਕਣਕ ਮੱਚ ਗਈ।
ਕਾਰਨ ਸਾਰਾ ਥੱਲੜੇ ਪਾਣੀ ਦਾ ਹੀ ਹੈ। ਅੱਜ ਸੋਲਰ ਚੱਲਣੀ, ਆਪਣੀਆਂ ਦੂਜੀਆਂ ਮੋਟਰਾਂ ਦੋ ਚੱਲੀ ਜਾਂਦੀਆਂ ਤੇ ਤੁਹਾਨੂੰ ਦਿਖਾਵਾਂਗੇ ਅੱਜ ਪਾਣੀ ਕਿੱਥੇ ਜਾ ਰਿਹਾ। ਕਈ ਵੀਰਾਂ ਦੇ ਕਮੈਂਟ ਆਏ ਸੀਗੇ ਕਿ ਬਾਈ ਤੁਸੀਂ ਪਾਣੀ ਮੋਟਰਾਂ ਚਲਾ ਕੇ ਕਿੱਧਰ ਛੱਡਦੇ ਹੋ, ਤੇ ਪਾਣੀ ਛੱਡਦੇ ਹਾਂ ਆਪਾਂ ਦੋਸਤੋ ਸੇਮ ਨਾਲੇ 'ਚ। ਅੱਜ ਤੁਹਾਨੂੰ ਸੇਮ ਨਾਲੇ ਤੱਕ ਆਪਾਂ ਟੂਰ ਕਰਾਵਾਂਗੇ ਤੇ ਜੁੜੇ ਰਹੋ ਬਲੌਗ ਦੇ ਨਾਲ। ਤੇ ਅੱਜ ਆਪਾਂ ਰੇਹ ਦੇ ਵਿੱਚ ਕੋਈ ਚੀਜ਼ ਨਹੀਂ ਮਿਲਾ ਰਹੇ, ਇਕੱਲੀ ਯੂਰੀਆ ਪਾ ਰਹੇ ਹਾਂ। ਇੱਧਰ ਟੋਹਾ ਤੁਹਾਨੂੰ ਚੈੱਕ ਕਰਾ ਦਈਏ। ਆਹ ਦੇਖੋ, ਜਮਾਂ ਟੋਹਾ ਸੁੱਕਾ ਪਿਆ ਦੋਸਤੋ। ਲਗਭਗ ਦਿਨ ਪਰ ਰਾਤ ਮੋਟਰਾਂ ਚੱਲੀ ਜਾਂਦੀਆਂ। ਦਿਨੇ ਆਪਾਂ ਕਰਦੇ ਨੇ ਦੋ ਮੋਟਰਾਂ, ਜਿਵੇਂ ਇੱਕ ਆ ਲਾਈਟ ਵਾਲੀ ਤੇ ਇੱਕ ਸੋਲਰ ਵਾਲੀ। ਅੱਜ ਸੂਰਜ ਨਿਕਲਿਆ ਨਹੀਂ, ਸੋਲਰ ਵਾਲੀ ਬੰਦ ਪਈ, ਅੱਜ ਬਿਜਲੀ ਵਾਲੀਆਂ ਚੱਲੀ ਜਾਂਦੀਆਂ ਦੋਨੇ ਮੋਟਰਾਂ। ਤੇ ਰੇਹ ਲਿਆਂਦੀ ਪਈ ਆ ਤੇ ਖਲਿਆਰੀ ਜਾਂਦੇ ਬੰਦੇ। ਤੇ ਹੁਣ ਰਹਿ ਗਏ ਦੋ, ਇੱਕ ਬਾਈ ਆਉਂਦਾ ਉਧਰ ਵੱਟੇ ਵੱਟ। ਕਹਿੰਦੇ ਨਿਸ਼ਾਨੀਆਂ ਤਾਂ ਬਾਹਲੀਆਂ ਤਕੜੀਆਂ ਲਾਉਂਦੇ ਆ, ਟੋਪੀ ਟੰਗਦੀ ਸਿੱਧੀ ਆਉਂਦਾ ਨੱਕ ਦੀ ਸਿੱਧ ਨੂੰ। ਨਿਸ਼ਾਨੀਆਂ ਤਾਂ ਬਾਹਲੀਆਂ ਤਕੜੀਆਂ ਲਾਉਂਦੇ ਆ ਧਰਮ ਨਾਲ। ਨਿਸ਼ਾਨੀਆਂ ਵਾਲੇ ਪਾਸੇ ਤੁਹਾਨੂੰ ਮੰਨਣਾ ਪਊਗਾ। ਹਾਂਜੀ,
ਵੇ ਸੀ।
ਸਤਿ ਸ਼੍ਰੀ ਅਕਾਲ ਜੀ। ਤੇ ਕਿੰਨੀ ਰੇਹ ਪਾਤੀ?
ਤਿੰਨ ਕਿੱਲੇ ਪਾਤੇ ਬਈ।
ਠੀਕ ਹੈ। ਤੇ ਗੱਟਾ ਗੱਟਾ ਕਿੱਲੇ ਦਾ ਚੱਲ ਰਿਹਾ ਘੱਟ ਅੱਜ?
ਪਾਉਣਾ।
ਪੌਣਾ ਗੱਟਾ, ਠੀਕ ਹੈ ਜੀ। ਤੇ ਰੇਹ ਦਾ ਕੰਮ ਚੱਲੀ ਜਾਂਦਾ। ਸੂਰਜ ਦੇਵਤਾ ਦੇ ਦਰਸ਼ਨ ਨਹੀਂ ਦੇ ਰਹੇ, ਨਹੀਂ ਤਾਂ ਆਪਾਂ ਸੋਲਰ ਵਾਲੀ ਮੋਟਰ ਚਲਾਉਂਦੇ।
ਇਹ ਤਾਂ ਮੈਂ ਹੋ ਗਿਆ, ਤੂੰ ਨਾਲ ਹੋ ਜਾ ਇੱਧਰ। ਇੱਧਰ ਨਹੀਂ ਹੋਇਆ।
ਲਓ ਵੀ ਦੋਸਤੋ, ਆਪਣੇ ਬੰਦੇ ਉਲਝ ਗਏ, ਇੱਕ ਆਹ ਫਿਰਦਾ, ਇੱਕ ਉਹ ਫਿਰਦਾ, ਇੱਕ ਉਹ ਫਿਰਦਾ। ਇਹਨਾਂ ਦਾ
ਪਤਾ ਹੀ ਨਹੀਂ ਲੱਗਦਾ ਇੱਕ ਦੂਜੇ ਦੇ ਵਿੱਚ ਵੱਜਣਗੇ।
ਉਹੀ ਤਾਂ ਗੱਲ ਆ, ਸਿੱਧੇ ਹੋ ਗਏ ਦੋ ਜਣੇ ਆਪਸ ਵਿੱਚ, ਟੱਕਰ ਨਾ ਖਾ ਜਾਓ ਹੁਣ ਤੁਸੀਂ। ਆ ਦੋਸਤੋ, ਕੋਈ ਭੇਤ ਹੀ ਨਹੀਂ ਆ ਰਿਹਾ ਇਹਨਾਂ ਦਾ, ਉਲਝ ਗਏ ਤਾਂ ਜਮਾਂ ਹੀ। ਦੋ ਗਾਂਹ ਨੂੰ ਚੱਲੇ, ਇੱਕ ਪਛਾਣ ਨੂੰ ਆਈ ਜਾਂਦਾ, ਹੁਣ ਆਹ ਇੱਕ ਹੋਰ ਪਛਾਣ ਨੂੰ ਮੁੜਿਆ ਆ।
ਪਤਾ ਹੀ ਨਹੀਂ ਲੱਗਦਾ ਕੀ ਕਰਦੇ ਫਿਰਦੇ ਆ।
ਇਹ ਪੰਤਾਂ ਭੁੱਲ ਗਿਆ ਆਪਦੀਆਂ,
ਆਹੋ ਆਹੋ,
ਉਹ ਟੋਪੀ ਨਿਸ਼ਾਨੀ ਗਲਤ ਹੋ ਗਈ।
ਹੁਣ ਟੋਪੀ ਤੋਂ ਰੇਸ
ਉਹ ਇੱਕ ਦੂ- ਦੂਜਾ ਫੇਰ ਮੁੜਿਆ ਆ।
ਭੜਨਗੇ।
ਅੜਦੇ ਨਹੀਂ ਅੱਜ, ਕੰਮ ਕਰਨਗੇ ਕੁਛ ਨਾ ਕੁਛ।
ਇੱਥੇ ਸੱਟ, ਇੱਥੇ ਕਿਤੇ।
ਹੈਂ, ਕਹਿੰਦਾ ਕਿਹੜੇ ਹਿਸਾਬ ਨਾਲ ਰੇਹ ਖਲਿਆਰੀ ਅੱਜ?
ਬਾਈ ਫੁੱਲ ਬਣਾਇਆ ਸੀ ਫੁੱਲ।
ਅੱਛਾ, ਗੁਲਾਬ ਦਾ ਫੁੱਲ ਬਣਾਇਆ, ਪੱਤੀਆਂ ਖਲਿਆਰੀਆਂ ਇਹ ਤਾਂ ਫਿਰ ਤੁਸੀਂ।
ਦੇਖ ਲੈ ਹਿਸਾਬ ਨਾਲ ਘੱਟ ਹੈਗਾ ਨਾ ਲੋਕ
ਲਓ ਵੀ ਦੋਸਤੋ, ਮੋਟਰ ਚੱਲੀ ਜਾਂਦੀ ਆਪਣੀ ਆ। ਠੀਕ ਆ, ਆਹ ਆੜ ਆਉਂਦੀ ਦੋਸਤੋ ਉਧਰੋਂ, ਉੱਥੋਂ ਐ ਉਦੋਂ ਬਾਅਦ ਸਿੱਧੀ, ਇਦੋਂ ਬਾਅਦ ਜਾਵਾਂ ਸਿੱਧੀ।
ਆ ਗਏ।
ਫਿਰ ਚੱਲਦਾ ਘੋਟਾ ਅਚਕੇ ਅੜਦਾ ਨਹੀਂ, ਰਗੜੇਗਾ ਗੱਟਾ
ਗਾਇਸ ਇਹਨਾਂ ਜ਼ਿਮੀਂਦਾਰਾਂ ਨੇ ਸਾਨੂੰ ਇਹੋ ਜਿਹੀ ਰੇਹ ਲਿਆ ਕੇ ਦਿੱਤੀ ਆ। ਪਹਿਲਾਂ ਘੋੜਾ ਚਲਾਉਣਾ ਪੈਂਦਾ, ਫਿਰ Farming.
ਬਖਸ਼ੀ ਗੱਟੇ ਨੂੰ।
ਖੇਤੀ ਕੱਟ ਇਹਨੂੰ ਇਹਨੂੰ ਮੈਨੂੰ ਆ ਤੁਸੀਂ ਤਾਂ ਦੋਵਾਂ ਨੇ ਇੱਕ ਨੇ ਝੋਲੀ ਕਰਨੀ ਹੁੰਦੀ। ਹਾਂ ਠੀਕ ਆ, ਹੁਣ ਪਾ ਦੇ। ਕਿਵੇਂ ਝਾਂਜਰਾਂ ਡੇਗਦੀਆਂ ਤੁਰਦਾ।
ਇਹ ਖੇਤੀ ਬਦਲ ਕੇ ਕੀਤੀ ਹੈ ਇੱਥੇ। ਠੀਕ ਹੈ। ਤੇ ਅਗਲੇ ਤਿੰਨ ਕਿੱਲਿਆਂ 'ਚ ਬੰਦੇ ਪਾਉਣ ਲੱਗ ਪਏ ਰਹੇ ਦੋਸਤੋ। ਤੇ ਬਲੌਗ ਆਪਣਾ ਚੱਲੀ ਜਾਊ ਕੰਟੀਨਿਊ। ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਸੇਮ ਨਾਲੇ ਤੱਕ ਟੂਰ ਤੁਹਾਡਾ ਕਰਾਉਣੇ ਆ, ਪਾਣੀ ਕਿੱਥੇ ਜਾ ਰਿਹਾ। ਤੇ ਇਧਰ ਚੱਲੀ ਜਾਂਦੀ ਧੂਈ, ਤੇ ਸੁਕਾਉਣੇ ਆ ਫਿਰ ਤੁਹਾਨੂੰ ਧੂਈ ਵੀ। ਧੂਈ ਤੇ ਫਿਰ ਜਿਹੜਾ ਦਰਖਤਾਂ ਦੇ ਪੱਤਝੜ ਪੱਤੇ ਚੜੇ ਹੁੰਦੇ ਆ, ਨਾਲ ਤਾਂ ਇਹ ਸਮਾਪਤ ਹੋ ਜਾਂਦੇ ਆ।
ਹਾਂਜੀ ਵੀ ਗਾਇਸ, ਮੋਟਰ ਚੱਲ ਪਈ ਹੈ, ਪਾਣੀ ਚੱਕਿਆ ਜਾ ਰਿਹਾ, ਅੰਡਰਗਰਾਉਂਡ ਹੈ। ਗੱਲ ਕਰ ਰਹੇ ਸੀਗੇ, ਕਈ ਵੀਰਾਂ ਨੇ ਪੁੱਛਿਆ ਸੀਗਾ ਵੀ ਜਿਹੜਾ ਤੁਸੀਂ ਪਾਣੀ ਅੰਡਰਗਰਾਉਂਡ ਕੱਢ ਰਹੇ ਹੋ, ਇਹ ਪਾਣੀ ਕਿੱਧਰ ਜਾ ਰਿਹਾ? ਇਹ ਪਾਣੀ ਆਪਣਾ ਜਾ ਰਿਹਾ ਸੇਮ ਨਾਰੇ 'ਚ। ਜਿਹੜਾ ਸੇਮ ਨਾਰਾ ਉਹ ਤੁਹਾਨੂੰ ਅਸੀਂ ਦਿਖਾਵਾਂਗੇ ਕਿੱਧਰ ਜਾ ਰਿਹਾ, ਤੇ ਪਾਣੀ ਤੁਹਾਨੂੰ ਦਿਖਾ ਰਹੇ ਆ ਵੀ ਕਿਵੇਂ ਨਿਕਲਦਾ। ਵੈਸੇ ਇਹ ਆਪਣਾ ਇਧਰੋਂ ਖਾਲ ਜਾ ਰਿਹਾ ਜੀ, ਦੇਖੋ ਤੁਸੀਂ, ਇਹ ਸੋਲਰ ਦਾ ਪਾਣੀ ਹੈ ਉੱਤੋਂ ਦੀ ਆਉਂਦਾ ਖਾਲੇ ਦੇ, ਤੇ ਇਹ ਖਾਲਾ ਜਿਹੜਾ ਸੇਮ ਨਾਲੇ 'ਚ ਜਾਂਦਾ।
ਉਧਰੋਂ
ਤੇ ਆਪਣੀ ਨਾਲ ਪਾਈਪਲਾਈਨ ਪਾਈ ਵੀ ਹੈ ਜੀ। ਇਹ ਆਪਣੀ ਇਧਰੋਂ ਪਾਈਪਲਾਈਨ ਪਾਈ ਵੀ, ਉਹ ਮੋਟਰ ਤੋਂ ਲੈ ਕੇ ਉਹ ਸਾਹਮਣੇ ਜਾਊਗੀ ਪਾਈਪਲਾਈਨ, ਉਦੋਂ ਆਪਣਾ ਸਿੱਧਾ ਵਾਹਣ ਉਧਰ ਪਾਈਪ ਜਾਂਦੀ ਹੈ ਜੀ। ਤੇ ਇੱਧਰ ਆਪਣੀ ਵੈਸੇ ਤਾਂ ਵੀ ਜਾਂਦੀ ਹੈ ਪਾਈਪਲਾਈਨ। ਤੇ ਪਰ ਆਪਾਂ ਹੁਣ ਪਾਣੀ ਸੇਮ ਨਾਲੇ ਚ ਕੱਢ ਰਹੇ ਹਾਂ, ਤੁਹਾਨੂੰ ਪਾਣੀ ਵੀ ਚੈੱਕ ਕਰਾਵਾਂਗੇ ਆਪਣਾ ਪਾਣੀ ਹੈ ਜਿਹੜਾ ਕਿੱਧਰ ਜਾ ਰਿਹਾ। ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਤੁਹਾਨੂੰ ਅਸੀਂ ਦਿਖਾਉਣੇ ਅੱਗੇ ਪਾਣੀ ਦਾ ਲੈਵਲ। ਲੈਵਲ ਦਾ ਵੈਸੇ ਚੈੱਕ ਕਰਾ ਹੀ ਦਿੱਤਾ ਹਨਾ, ਚੈੱਕ ਹੋ ਗਿਆ ਲੈਵਲ ਦਾ ਆਪਣਾ ਹੀ ਪਾਣੀ ਦਾ ਕਿੰਨਾ ਕੁ ਡੂੰਘਾ। ਟੋਏ ਤਾਂ ਵੈਸੇ ਉਤਲੇ ਤੇ ਭਰੇ ਵੇ ਆ, ਥੱਲੜੇ ਖਾਲੀ ਆ। ਤੇ ਇੱਧਰ ਰੇਹ ਪਾਈ ਜਾਂਦੇ ਆ ਬਾਈ। ਆਹ ਆਪਣੀ ਕਣਕ ਹੈ, ਤੇ ਇਧਰਲੇ ਪਾਸੇ ਕਣਕ ਵੀ ਠੀਕ ਖੜੀ ਹੈ, ਜਿਹੜੀ ਆਪਣੇ ਏਰੀਏ ਦੀ ਕਣਕ ਹੈ ਵੈਸੇ ਆਪਣੀ ਆਹ। ਤੇ ਉਧਰ ਆਪਣੇ ਗੁਆਂਢੀਆਂ ਦੀ ਆ, ਉਹ ਥੋੜੀ ਜਿਹੀ ਦਬਨ ਚ ਹੈ, ਉਹ ਥੋੜਾ ਜਿਹਾ ਵਾਹ ਨੀਵਾਂ। ਤੇ ਆਪਾਂ ਦਿਖਾਉਣੇ ਆ ਤੁਹਾਨੂੰ, ਆ ਜਾਓ ਬਾਈ।
ਤੇ ਆਪਾਂ ਕਿੰਨੇ ਗੱਟੇ ਰੇਹ ਦੇ ਕਰਤੇ ਅੱਜ?
ਤੇ ਇਹ ਦਬਨ ਦੇ ਕਾਰਨ ਰੇਹ ਥੋੜੀ ਜਿਹੀ ਆਪਣੀ ਜ਼ਿਆਦਾ ਪੈ ਗਈ ਹੈ। ਇਹ ਲਗਭਗ ਸਵਾ ਤਿੰਨ ਗੱਟੇ ਕਿੱਲੇ ਦੇ ਪੈ ਗਏ ਹਨਾ, ਕਿੱਲੇ ਦੇ ਗੱਟੇ ਪੈ ਗਏ ਸਵਾ ਤਿੰਨ।
ਹੂੰ,
ਉਹ ਆਪਣੇ ਬੰਦੇ ਲੱਗੇ ਪਏ ਆ। ਅੱਜ ਬਾਈ ਤਿੰਨ ਆਏ ਆ ਕੰਮ ਤੇ, ਬਹੁਤ ਵਧੀਆ ਕੰਮ ਕਰ ਰਹੇ, ਰੇਹ ਬਹੁਤ ਵਧੀਆ ਪਾਉਂਦੇ ਆ ਬਾਈ, ਨਿਆਰਾ ਹੀ ਲਿਆ ਦਿੰਦੇ ਮੈਂ ਕਿਹਾ ਬਾਹਰ ਨੂੰ।
ਠੀਕ ਹੈ ਜੀ। ਹੁਣ ਸਿੱਧੇ ਚੱਲਿਓ, ਵਿਛੜ ਨਾ ਜਾਇਓ ਕਿਤੇ ਹੁਣ।
ਲਓ ਵੀ ਦੋਸਤੋ, ਪਾਣੀ ਕੁਛ ਇੱਥੇ ਨਿਕਲ ਰਿਹਾ, ਥੋੜਾ ਖੜਕਾ ਹੋ ਰਿਹਾ ਹੋਊਗਾ ਥੋੜਾ ਇੱਧਰ ਦੱਸਾਂ। ਕੁਛ ਪਾਣੀ ਆਪਣਾ ਉਹ ਪੈਪ ਚੋਂ ਨਿਕਲ ਰਿਹਾ
ਇੱਥੇ ਦੋਸਤੋ।
ਠੀਕ ਹੈ ਜੀ। ਜਿਹੜੀ ਇਹ ਪਾਈਪ ਲਾਈਨ ਆ ਜਾਂਦੀ ਹੈ ਸਿੱਧੀ ਬਾਈ ਜੀ, ਤੇ ਕੁਛ ਇੱਥੇ ਢੱਕਣ ਖੋਲਿਆ ਪਿਆ ਇਹ, ਪਰ ਜਿਹੜਾ ਖਾਲ ਆ ਇਹਦਾ ਪਾਣੀ ਸੇਮ ਨਾਲੇ 'ਚ ਜਾਂਦਾ, ਪਾਈਪਾਂ ਦਾ ਨਹੀਂ ਜਾਂਦਾ। ਪਾਈਪਾਂ ਦੇ ਢੱਕਣ ਖੋਲੇ ਵੇ, ਪਾਈਪਾਂ ਦਾ ਵੈਸੇ ਆਪਣੀਆਂ ਖੇਤਾਂ 'ਚ ਪਾਈਆਂ ਹੋਈਆਂ ਆਪਦੇ।
ਲਓ ਵੀ ਦੋਸਤੋ,
ਆਜੋ ਤੁਹਾਨੂੰ ਚੈੱਕ ਕਰਾਉਣੇ ਆ।
ਤੁਹਾਨੂੰ ਦਿਖਾਉਣੇ ਆ ਅੱਗੇ ਫਿਰ ਪਾਣੀ ਕਿੱਧਰ।
ਦੂਜੀ ਮੋਟਰ ਆਪਣੀ ਆ ਆ ਗਈ, ਇਹ ਵੀ ਚੱਲੀ ਜਾਂਦੀ ਹੈ ਅੱਜ। ਵੈਸੇ ਆਪਾਂ ਬੰਦ ਕਰ ਦਿੰਦੇ ਹੁੰਦੇ ਆ।
ਵੈਸੇ ਇਹਦੀ ਸ਼ਿਫਟ ਹੁੰਦੀ ਹੈ ਰਾਤ ਦੀ, ਕਿਉਂਕਿ ਇੱਕ ਮੋਟਰ ਨੂੰ ਆਪਾਂ ਦਿਨੇ ਦਵਾਉਂਦੇ ਆ ਦਮ, ਇਹ ਦਿਨੇ ਖੜੀ ਰਹਿੰਦੀ ਹੈ, ਰਾਤ ਨੂੰ ਚੱਲਦੀ ਹੈ। ਮੋਟਰਾਂ ਹੀਟ ਹੋਣ ਦਾ ਖਤਰਾ, ਕਿਉਂਕਿ ਦਿਨ ਪਰ ਰਾਤ ਚੱਲੀ ਜਾਣ ਕੋਈ।
ਇੱਕ ਏਦਾਂ ਵੀ ਕੀ ਕਹਿੰਦੇ ਹੁੰਦੇ, ਰਾਤ ਨੂੰ ਕਈ ਵਾਰੀ ਲਾਈਟ ਆ ਵੀ ਜਾਂਦੀ ਹੈ, ਕਈ ਵਾਰੀ ਨਹੀਂ ਵੀ ਆਉਂਦੀ ਹੈ। ਵੈਸੇ ਚੌਵੀ ਘੰਟੇ ਵਾਲੀ ਲਾਈਟ ਨਹੀਂ ਗੀ ਆਪਣੀ, ਇਹ ਇਕੱਲੀ ਅੱਠ ਘੰਟੇ ਵਾਲੀ ਆ। ਇਹ ਹੁਣ ਥੋੜੀ ਲਾਈਟ ਛਡਾਈ ਵੀ ਆ। ਪਾਣੀ ਆਪਣਾ ਚੈੱਕ ਕਰੋ ਜਾ ਰਿਹਾ ਪੂਰਾ ਫਲੋ ਦੇ ਵਿੱਚ। ਤੇ ਆਹ ਆਪਣੀ ਪੈਪ ਆ ਗਈ ਸੇਮ ਵਾਲੇ ਦਾ।
ਇੱਥੋਂ ਦੋਸਤੋ ਕਹਿੰਦੇ ਪਾਣੀ ਅੰਡਰਗਰਾਉਂਡ ਹੋ ਗਿਆ
ਇਹ ਪੈਪ ਹੈ ਜੀ, ਪੈਪ ਲਾਈਨ ਆਹ ਪੈਪ ਲਾਈਨ ਚੈੱਕ ਕਰੋ ਜੀ ਆਹ, ਠੀਕ ਹੈ ਜੀ। ਇਹ ਜੀ ਇੱਥੋਂ ਆਪਾਂ ਪਾਈਪ ਲਾਈਨ ਪਾਈ ਵੀ ਆ,
ਪੱਥਰ ਵਾਲੀ ਦੋਸਤੋ। ਇੱਥੇ
ਉਹ ਉੱਥੇ ਜਾ ਕੇ ਨਿਕਲਦਾ ਹੈ।
ਤੁਹਾਨੂੰ ਦਿਖਾਉਣੇ ਆ ਦੋਸਤੋ ਸੇਮ ਨਾਲ ਤੱਕ ਦਰਸ਼ਨ ਦੇਖੋ ਪਾਣੀ ਕਿੱਧਰ ਦੀ ਕਿੱਧਰ।
ਬਾਕੀ ਇਹ ਜਿਹੜਾ ਹੀ ਆਪਣਾ ਕਮੈਂਟਾਂ ਤੇ ਪੁੱਛਿਆ ਸੀ ਬਾਈਆਂ ਨੇ ਵੀ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਪਾਣੀ ਮੋਟਰਾਂ ਨਾਲ ਥਰੂ ਕੱਢਦੇ ਹੋ ਬਾਹਰ, ਇਹ ਕਿੱਧਰ ਦੀ ਕੱਢਦੇ ਹੋ ਜੀ? ਇਹ ਆਪਣੀ ਪਾਈਪਲਾਈਨ ਤੁਹਾਨੂੰ ਦਿਖਾਈ ਸੀ ਕਿ ਆਪਾਂ ਜਿਵੇਂ ਆਈ ਜਾਂਦੀ ਹੈ, ਇੱਥੇ ਆ ਕੇ ਨਿਕਲ ਆਉਂਦੀ ਹੈ ਬਈ ਜਮਾਂ ਪੱਥਰ ਵਾਲੀ। ਦੂਜੀ ਨਹੀਂ ਪਾਈਪਲਾਈਨ, ਇਹ ਪੱਥਰ ਵਾਲੀ ਹੈ।
ਇਹ ਸਪੈਸ਼ਲ ਆਪਾਂ ਵਾਹਨ ਦਾ ਪਾਣੀ ਕੱਢਣ ਵਾਸਤੇ ਰੱਖੀ ਹੈ।
ਹਾਂ, ਐਦੂ ਗਾਂਹ ਜੀ ਆ ਗਿਆ ਸੇਮ ਨਾਲਾ। ਸੇਮ ਨਾਲੇ ਦੀ ਹੋਣ ਵਾਲੀ ਹੈ ਵੈਸੇ ਸਾਫ ਸਫਾਈ।
ਸਫ
ਤੇ ਜਿਹੜਾ ਆਪਣਾ ਪਾਣੀ ਹੈ ਜੀ ਅੰਡਰਗਰਾਉਂਡ ਆ ਜਾ ਰਿਹਾ ਜੀ ਸੇਮ ਨਾਲੇ ਤੇ ਸਾਰਾ, ਦੇਖ ਲਓ ਤੁਸੀਂ।
ਆਹ ਦੇਖੋ ਦੋਸਤੋ, ਇੱਥੋਂ ਸਿੱਧਾ ਸੇਮ ਨਾਲ ਦੇ ਵਿੱਚ ਦੋਸਤੋ ਇੱਧਰ ਨੂੰ।
ਇਹ ਸੇਮ ਨਾਲਾ ਜਾਂਦਾ ਹੀ ਐ ਜਾਂਦਾ ਵਾਲਾ ਘੁਮਿਆਰਾ ਵਲ ਕੇ ਟੱਪ ਜਾਂਦਾ ਪਰੇ ਨੂੰ, ਪਾਣੀ ਐ ਨਿਕਲਦਾ ਬਈ। ਬਾਕੀ ਪਾਣੀ ਮਗਰੋਂ ਵੀ ਬਹੁਤ ਆ ਰਿਹਾ ਜੀ, ਸੇਮ ਨਾਲ ਵੀ ਚੈੱਕ ਕਰੋ, ਫੁੱਲ ਹੀ ਹੈ।
ਆਹ ਦੇਖੋ ਲਓ ਵੀ ਦੋਸਤੋ, ਸੇਮ ਨਾਲ ਤੱਕ ਤੁਹਾਨੂੰ ਟੂਰ ਕਰਾਤਾ। ਤੇ ਇੱਧਰ ਆਪਣੇ ਪਾਈ ਜਾਂਦੇ ਬੰਦੇ ਰੇ, ਇੱਕ ਬੰਦ ਰਹਿ ਗਈ ਇਹਨਾਂ ਕੋਲੇ ਹੋਰ ਲਾਉਣ ਵਾਲੀ।
ਲਓ ਵੀ ਦੋਸਤੋ, ਟਰੈਕਟਰ ਆਪਾਂ ਲੈ ਆਂਦਾ ਗਾ। ਇਹ ਪੁਲੀ ਆਪਾਂ ਇਸੇ ਕਰਕੇ ਨੱਪੀ ਇੱਥੇ, ਟਰੈਕਟਰ ਜਿਹੜਾ ਆਪਣਾ ਮੁੜ ਜੇ, ਨਹੀਂ ਤਾਂ ਗਾਂਹ ਸੇਮ ਨਾਲ ਤੋਂ ਮੁੜ ਕੇ ਲਿਆਉਣਾ ਪੈਂਦਾ। ਤੇ ਕਰਦੇ ਹਾਂ ਦੋਸਤੋ ਬਲੌਗ the and.
ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਜੇ ਕੋਈ ਭਾਈ ਨਵਾਂ ਚੈਨਲ ਵੇਖ ਰਿਹਾ, ਉਹ ਪੁਰਾਣੀਆਂ ਵੀਡੀਓ ਜ਼ਰੂਰ ਚੈੱਕ ਕਰ ਲਿਆ, ਆਪਾਂ ਵੀ ਪਾਈਆਂ।
ਧੰਨਵਾਦ ਸਾਰੇ ਵੀਰਾਂ ਦਾ ਬਲੌਗ ਨੂੰ ਦੇਖਣ ਵਾਸਤੇ ਤੇ ਬਲੌਗ ਨੂੰ ਸ਼ੇਅਰ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ।